ਆ ਵੀਡੀਓ 'ਚ ਜ਼ਰੂਰ ਭੁੱਲ ਹੋਈ ਆ, ਕੰਨ ਫੜ ਕੇ ਮਾਫੀ ਮੰਗਦੀ ਇਹਨਾਂ ਤੋਂ। ਇਹਨਾਂ ਨੇ
ਤੇ ਰਾਜ ਸੰਧੂ ਭਾਜੀ ਬਹੁਤ ਇੰਨਾ ਸੋਹਣਾ ਸੁਭਾਅ ਆ, ਇੰਨਾ ਸੋਹਣਾ ਸੁਭਾਅ ਆ। ਔਰ ਇਹਨਾਂ ਨੇ ਵਿਚਾਰਿਆਂ ਨੂੰ ਨਾ ਸਾਨੂੰ ਕੋਈ ਆਏ ਵਿਚਾਰਿਆਂ ਨੇ ਵੀ ਅੱਜ ਤੱਕ ਗੱਲਬਾਤ ਹੁੰਦੀ ਹੈ ਨਾ ਆਕੜ ਕੇ, ਨਾ ਜੀ ਨਾ, ਸਭ ਚ ਸਾਡੇ ਨਾਲ ਵੱਧ ਖੁਸ਼ ਹੋ ਕੇ ਸਾਨੂੰ ਮਿਲਿਆ ਆਪਣੇ ਰਾਜ ਸੰਧੂ ਭਾਜੀ। ਬਾਕੀ ਜਿੱਦਾਂ ਮੇਰੀ ਭੈਣ ਪ੍ਰੀਤੀ ਅ, ਔਰ ਪਾਸਟਰ ਹੋ ਗਏ, ਇੱਧਰ ਭਾਜੀ ਹੋ ਗਏ, ਜਿੱਦਾਂ ਇਹਨਾਂ ਕੋਲੋਂ ਪਿਆਰ ਮਿਲਦਾ ਨਾ, ਇਦਾਂ ਮੈਂ ਤਾਂ ਸਾਰੇ ਸੰਸਾਰ ਨੂੰ ਕਹੂੰਗਾ ਵੀ ਇਦਾਂ ਹੀ ਪਿਆਰ ਵੰਡੋ।
ਠੀਕ ਹੈ ਨਾ, ਭਾਬੀ ਰਣਜੀਤ ਕੌਰ ਨੂੰ ਲੈ ਕੇ ਨਾ ਤੁਸੀਂ ਰਾਜਨੀਤੀ ਨਾ ਖੇਡੋ।
ਹਾਲੇਲੂਇਆ, ਹਾਲੇਲੂਇਆ, ਹਾਲੇਲੂਇਆ। ਸਭ ਨੂੰ ਜੈ ਮਸੀਹ ਦੀ। ਮੇਰਾ ਨਾਮ ਰਾਜ ਸਿੱਧੂ ਆ ਔਰ ਮੈਂ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਦਾ ਸੀਨੀਅਰ ਵਾਈਸ ਪੰਜਾਬ ਦਾ ਪ੍ਰਧਾਨ ਹਾਂ। ਔਰ ਇਹ ਪਿਛਲੇ ਦਿਨਾਂ ਵਿੱਚ ਤੁਸੀਂ ਦੇਖਿਆ ਸੀ ਕਿ ਇੱਕ ਰਣਜੀਤ ਕੌਰ ਨਾਮ ਦੀ ਲੇਡੀ, ਜਿਹਨੂੰ ਭਾਬੀ ਚੁੰਮੇ ਵਾਲੀ ਤੋਂ ਮਸ਼ਹੂਰ ਆ, ਉਹਨਾਂ ਤੇ ਅਸੀਂ ਕੰਪਲੇਂਟ ਕੀਤੀ ਸੀ ਔਰ ਅੱਜ ਅਸੀਂ ਸਾਈਬਰ ਕ੍ਰਾਈਮ ਆਏ ਹਾਂ ਔਰ ਇਹਨਾਂ ਨਾਲ ਮੁਲਾਕਾਤ ਹੋਈ ਅੱਜ ਔਰ ਇਹਨਾਂ ਨੇ ਆਪਣੀ ਗਲਤੀ ਦਾ ਅਹਿਸਾਸ ਕੀਤਾ ਆ। ਔਰ ਅਸੀਂ ਚਾਹੁੰਦੇ ਹਾਂ ਕਿ ਜਿੰਨੇ ਵੀ ਸਾਡੇ ਪਾਸਟਰ ਸਾਹਿਬਾਨ, ਸਾਡੀਆਂ ਭੈਣਾਂ ਆਈਆਂ ਨੇ ਅੱਜ, ਔਰ ਇਹ ਆਪਣੇ ਮੂੰਹ ਚੋਂ ਇਹ ਆਪਣੀ ਮਾਫੀ ਕਬੂਲ ਕਰਨਗੇ। ਔਰ ਅਸੀਂ ਧੰਨਵਾਦ ਕਰਦੇ ਹਾਂ ਪ੍ਰਭੂ ਦਾ ਕਿ ਸਾਰੇ ਇਕੱਠੇ ਹੋ ਕੇ ਰਲ ਮਿਲ ਕੇ ਇੱਕ ਮਨ ਹੋ ਕੇ ਰਹੀਏ, ਜਿੱਦਾਂ ਕਿ ਸਾਡਾ ਹਰ ਇੱਕ ਭਾਈਚਾਰੇ ਨਾਲ ਪਿਆਰ ਆ, ਚਾਹੇ ਉਹ ਸਿੱਖ, ਹਿੰਦੂ, ਮੁਸਲਮਾਨ, ਕੋਈ ਵੀ ਭਾਈਚਾਰਾ ਆ, ਸਾਡਾ ਆਪਸ ਵਿੱਚ ਬਹੁਤ ਪਿਆਰ ਆ, ਇੱਕ ਦੂਜੇ ਨਾਲ ਅਸੀਂ ਰਲ ਮਿਲ ਕੇ ਰਹਿੰਦੇ ਆ। ਔਰ ਜਿਹੜੇ ਇਹ ਸ਼ਰਾਰਤੀ ਅਨਸਰ ਜਿੱਦਾਂ ਕਿ ਕੋਈ ਨਾ ਕੋਈ ਆਏ ਦਿਨ ਕਰਦੇ ਨੇ, ਇਹਨਾਂ ਤੋਂ ਇਹਨਾਂ ਨੂੰ ਚੌਕਸ ਰਹਿਣਾ ਚਾਹੀਦਾ। ਇਹ ਤਾਂ ਚਲੋ ਇਹ ਭੈਣ ਆ ਸਾਡੀ ਜਾਂ ਭਰਾ, ਇਹਨਾਂ ਤੋਂ ਕੁਝ ਹੋ ਗਈ ਜਾਂ ਗਲਤੀ ਹੋ ਗਈ, ਇਹਨਾਂ ਨੇ ਉਸ ਗਲਤੀ ਦਾ ਰਿਅਲਾਈਜ਼ ਕੀਤਾ ਆ। ਔਰ ਮੈਂ ਅੱਗੇ ਵੀ ਚੇਤਾਵਨੀ ਦੇਣਾ ਚਾਹੁੰਦਾ, ਜਿਹੜੇ ਲੋਕ ਆਏ ਦਿਨ ਉੱਠ ਕੇ ਕੋਈ ਨਾ ਕੋਈ ਟਿੱਪਣੀ ਕਰਦੇ ਨੇ ਕ੍ਰਿਸਚੀਅਨ ਕਮਿਊਨਿਟੀ ਦੇ, ਯੀਸ਼ੂ ਮਸੀਹ ਜੀ ਦੇ, ਸਾਡੇ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਉੱਤੇ, ਅਸੀਂ ਉਹਨਾਂ ਨੂੰ ਚੇਤਾਵਨੀ ਦੇਣਾ ਚਾਹੁੰਦੇ ਹਾਂ ਕਿ ਕਦੇ ਵੀ ਇਹੋ ਜਿਹਾ ਕੰਮ ਨਾ ਕਰੋਗੇ, ਬਾਅਦ ਵਿੱਚ ਤੁਹਾਨੂੰ ਸ਼ਰਮਿੰਦਾ ਹੋ ਕੇ ਮਾਫੀਆਂ ਮੰਗਣੀਆਂ ਪੈਣ। ਸਭ ਨੂੰ ਜੈ।
ਤੁਹਾਨੂੰ ਅਹ, ਜਿੱਦਾਂ ਪਿੱਛੇ ਅਫਵਾਹ ਫੈਲਾਈ ਸੀ ਵੀ ਤੁਹਾਡਾ ਮਸੀਹ ਭਾਈਚਾਰੇ ਨਾਲ ਰਾਜੀਨਾਮਾ ਹੋ ਗਿਆ, ਤੁਸੀਂ ਉਹਨਾਂ ਦੇ ਘਰ ਗਏ, ਚਾਹਾਂ ਪੀਤੀਆਂ, ਕੀ ਇਦਾਂ ਦਾ ਕੁਝ ਹੋਇਆ ਤੁਹਾਡੇ ਨਾਲ?
ਨਾ ਜੀ ਨਾ, ਅਸੀਂ ਨਹੀਂ ਕਿਸੇ ਦੇ ਘਰੇ ਗਏ ਨਾ ਚਾਹ ਪੀਤੀ।
ਨਹੀਂ ਜੀ, ਨਹੀਂ ਜੀ, ਅਸੀਂ ਨਾ ਕਿਸੇ ਦੇ ਘਰੇ ਗਏ ਆ, ਨਾ ਕਿਸੇ ਪਰਿਵਾਰ ਨੂੰ ਅਸੀਂ ਮਿਲੇ ਆ ਕਿਸੇ ਨੂੰ ਵੀ, ਠੀਕ ਹੈ ਨਾ? ਬਸ ਤੁਸੀਂ ਕੰਪਲੇਂਟ ਕੀਤੀ ਸੀਗੀ, ਤੁਹਾਨੂੰ ਪਹਿਲੀ ਵਾਰ ਮਿਲੇ ਆ ਅਸੀਂ।
ਸਾਨੂੰ ਮਿਲਿਆ।
ਅੱਛਾ, ਤੁਹਾਨੂੰ ਸਾਡੇ ਜਿਹੜੇ ਮਸੀਹ ਪਰਿਵਾਰ ਆ, ਇਹਨਾਂ ਨਾਲ ਤੁਸੀਂ ਅਸੀਂ ਕੰਪਲੀਟਡ ਆ, ਤੁਹਾਨੂੰ ਸਾਰਿਆਂ ਨਾਲ ਮਿਲ ਕੇ ਕਿਦਾਂ ਦਾ ਲੱਗ ਰਿਹਾ?
ਹਾਂਜੀ, ਬਹੁਤ ਵਧੀਆ ਲੱਗਾ ਜੀ।
ਹਨਾ, ਤੁਸੀਂ ਆਪਣੇ ਦਿਲੋਂ ਰਿਅਲਾਈਜ਼ ਕਰਦੇ ਆ ਕਿ ਤੁਹਾਡੇ ਤੋਂ ਗਲਤੀ ਹੋਈ ਸੀ?
ਹਾਂਜੀ, ਸਾਤੋਂ ਗਲਤੀ ਹੋਈ ਸੀ।
ਚਲੋ ਫੜੋ ਕੰਨ ਪਬਲਿਕ ਦੇ ਮੋਹਰੇ, ਤੁਸੀਂ ਵੀ ਫੜੋ ਭਾਜੀ।
ਲਓ ਜੀ,
ਲਓ ਜੀ।
ਠੀਕ ਹੈ ਜੀ।
ਲਓ ਜੀ।
ਤੇ, ਅ, ਅਸੀਂ ਵੀ ਦਰਖਾਸਤ ਕਰਦੇ ਹਾਂ ਪਬਲਿਕ ਨੂੰ ਔਰ ਆਵਾਮ ਨੂੰ, ਮਸੀਹ ਕੌਮ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਇਹ ਭੈਣ ਭਰਾ ਨੇ, ਭੋਲੇ ਨੇ ਵਿਚਾਰੇ, ਕਿਸੇ ਨੇ ਇਸਤੇਮਾਲ ਕਰ ਲਿਆ, ਇਹਨਾਂ ਨੂੰ ਨਹੀਂ ਸੀ ਪਤਾ ਵੀ ਸ਼ਰਾਰਤ ਕਰ ਰਿਹਾ ਕੋਈ ਇਹਨਾਂ ਨਾਲ। ਅੱਜ ਇਹ ਬੜੇ ਨਮਰਤਾ ਦੇ ਨਾਲ ਵਿਚਾਰੇ ਇੱਥੇ ਥਾਣੇ ਵਿੱਚ ਪਹੁੰਚੇ ਆ, ਇਹਨਾਂ ਨੇ ਮਾਫੀ ਮੰਗੀ ਆ ਔਰ ਅਸੀਂ ਸਾਰੇ ਪਾਸਟਰ ਸਾਹਿਬਾਨਾਂ ਨੇ ਮਿਲ ਕੇ ਡਿਸਾਈਡ ਕੀਤਾ ਆ ਵੀ ਅਸੀਂ ਇਹਨਾਂ ਨੂੰ ਮਾਫੀ ਦਈਏ। ਤੇ ਸਾਡੀ ਵੀ ਬੇਨਤੀ ਤੁਹਾਡੇ ਅੱਗੇ ਇਹੀ ਆ ਕਿ ਭੈਣ ਭਰਾਵਾਂ ਨੂੰ ਮਾਫ ਕੀਤਾ ਜਾਵੇ। ਔਰ ਅਸੀਂ ਨਾਲ ਹੀ ਨਾਲ ਇਹ ਸੰਦੇਸ਼ ਵੀ ਦੇਣਾ ਚਾਹੁੰਦੇ ਹਾਂ ਕਿ ਮਸੀਹ ਭਾਈਚਾਰਾ ਸ਼ੁਰੂ ਤੋਂ ਪਿਆਰ ਵੰਡਦਾ ਆਇਆ ਤੇ ਪਿਆਰ ਹੀ ਵੰਡਦਾ ਰਹੇਗਾ। ਤੇ ਅਸੀਂ ਨਾਲ ਨਾਲ ਬੇਨਤੀ ਵੀ ਕਰਦੇ ਹਾਂ ਕਿ ਸ਼ਰਾਰਤੀ ਅਨਸਰ ਜਿਹੜੇ ਸ਼ਰਾਰਤਾਂ ਕਰਦੇ ਨੇ ਉਹ ਬਾਜ਼ ਆ ਜਾਣ, ਨਹੀਂ ਤਾਂ ਫਿਰ ਉਹਨਾਂ ਨੂੰ ਇਸੇ ਤਰ੍ਹਾਂ ਚੌਂਕੇ ਥਾਣੇ ਦੇ ਵਿੱਚ ਆ ਕੇ ਆਪਣੇ ਸਮੇਂ ਨੂੰ ਬਰਬਾਦ ਕਰਨਾ ਪਵੇਗਾ ਔਰ ਜੇ ਨਹੀਂ ਹਟੇ ਤਾਂ ਫਿਰ ਉਹਨਾਂ ਦੇ ਉੱਤੇ ਬਣਦੀ ਕਾਨੂੰਨੀ ਧਾਰਾ ਵੀ ਲੱਗਣਗੀਆਂ ਤੇ ਕਾਰਵਾਈ ਕਰਾਈ ਜਾਏਗੀ। ਸਾਰਾ।
ਮੇਰੇ ਵੱਲੋਂ ਸਾਰਿਆਂ ਨੂੰ ਜੈ ਮਸੀਹ ਦੀ। ਮੈਂ ਪਾਸਟਰ ਪ੍ਰੀਤੀ ਜੇਮਸ, ਮਹਿਲਾ ਵਿੰਗ ਦੀ ਪ੍ਰਧਾਨ ਲੁਧਿਆਣੇ ਤੋਂ। ਜਿੱਦਾਂ ਤੁਸੀਂ ਸਾਰੇ ਜਾਣਦੇ, ਬੀਤੇ ਦਿਨੋਂ ਬੀਤੇ ਦਿਨੀ ਆ ਭੈਣ ਜੀ, ਭੈਣ ਰਣਜੀਤ ਕੌਰ, ਬਹੁਤ ਸਾਰਿਆਂ ਨੇ ਦੇਖਿਆ ਕਿ ਇਹਨਾਂ ਨੇ ਪ੍ਰਭੂ ਯਿਸੂ ਮਸੀਹ ਜੀ ਦੇ ਬਾਰੇ ਜੋ ਵੀ ਅਪਸ਼ਬਦ ਬੋਲੇ ਸੀਗੇ ਜਾਂ ਕਿਸੇ ਨੇ ਇਹਨਾਂ ਤੋਂ ਬੁਲਵਾਏ ਸੀਗੇ। ਅੱਜ ਅਸੀਂ ਸਾਰੇ ਲੁਧਿਆਣੇ ਤੋਂ ਪੂਰੀ ਟੀਮ ਸਾਡੀ ਇੱਥੇ ਆਈ ਆ। ਅਸੀਂ ਇਸ ਭੈਣ ਨੂੰ ਮਾਫ ਕਰਦੇ ਆ। ਦੇਖੋ ਜੀ, ਮਾਫ ਕਰਨ ਵਾਲਾ ਪਰਮੇਸ਼ਰ ਆ, ਪਰ ਬਾਈਬਲ ਦੇ ਵਿੱਚ ਲਿਖਿਆ ਪ੍ਰਭੂ ਯਿਸੂ ਮਸੀਹ ਨੇ ਸਾਨੂੰ ਪਿਆਰ ਸਿਖਾਇਆ ਵਾ। ਅਸੀਂ ਸਾਰੇ ਧਰਮਾਂ ਦਾ ਆਦਰ ਸਤਿਕਾਰ ਕਰਦੇ ਆ ਤੇ ਬੀਤੇ ਦਿਨੀ ਜੋ ਵੀ ਆ ਭੈਣ ਕੋਲੋਂ ਗਲਤੀ ਹੋਈ ਆ ਤੇ ਉਹ ਗਲਤੀ ਇਹ ਅੱਜ ਮੰਨਦੇ ਪਏ ਆ ਕਿ ਅੱਗੇ ਤੋਂ ਨਾ ਤਾਂ ਮੈਂ ਕੋਈ ਰੀਲ ਬਣਾਵਾਂਗੀ ਤੇ ਨਾ ਹੀ ਮੈਂ ਪ੍ਰਭੂ ਯਿਸੂ ਮਸੀਹ ਜੀ ਦਾ ਨਾਮ ਲੈ ਕੇ ਜਾਂ ਕਿਸੇ ਹੋਰ ਧਰਮ ਤੇ ਕਿਸੇ ਪ੍ਰਕਾਰ ਦੀ ਕੋਈ ਟਿੱਪਣੀ ਮੈਂ ਅੱਗੇ ਤੋਂ ਨਹੀਂ ਕਰਾਂਗੀ। ਮੈਂ ਆਪਣੇ ਕੰਨਾਂ ਨੂੰ ਹੱਥ ਲਾਉਂਦੀ ਆ ਤੇ ਇਸੇ ਲਈ ਅਸੀਂ ਅੱਜ ਸਾਰੇ ਖੁਦਾ ਦੇ ਦਾਸ ਸਾਰੇ ਅਸੀਂ ਇੱਥੇ ਇਕੱਠੇ ਹੋਏ ਆ। ਪ੍ਰਧਾਨ ਰਾਜ ਸਿੱਧੂ ਜੀ ਸਾਡੇ ਨਾਲ ਲੁਧਿਆਣੇ ਤੋਂ, ਤੇ ਅਸੀਂ ਸਾਰੇ ਇਸ ਭੈਣ ਨੂੰ ਮਾਫ ਕਰਦੇ ਸਾਰਿਆਂ ਨੂੰ।